ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਮੈਂ ਗੱਲ ਕਰੂੰਗਾ ਕਿ ਅਗਰ ਕਿਸੇ ਲੋਨ ਲੈਣ ਵਾਲੇ ਵਿਅਕਤੀ ਦੀ, ਯਾਨੀ ਕਿ ਤੁਹਾਡੇ ਪਿਤਾ ਜੀ ਦੀ ਅਗਰ ਡੈਥ ਹੋ ਗਈ ਹੈ, ਤਾਂ ਆਪਾਂ ਲੋਨ ਨੂੰ ਪੂਰੇ ਦਾ ਪੂਰਾ ਕਿਵੇਂ ਮਾਫ ਕਰਾ ਸਕਦੇ ਹਾਂ ਜਾਂ ਕਿਹੜਾ ਲੋਨ ਫਿਰ ਮਾਫ ਹੋ ਸਕਦਾ ਹੈ ਔਰ ਕੀ ਸਾਨੂੰ ਉਹਦੇ 'ਚ ਕਾਰਵਾਈ ਕਰਨੀ ਪਊਗੀ, ਇਹਦੇ ਬਾਰੇ ਅੱਜ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਮੈਨੂੰ ਟੈਲੀਫੋਨ ਆ ਰਹੇ ਨੇ, ਕਿਉਂਕਿ ਜਿੱਦਾਂ ਦੀ ਮੈਂ ਲੋਨ ਦੀ ਵੀਡੀਓ ਪਾਈ ਆ, ਦੋ ਚਾਰ ਵੀਡੀਓ ਮੈਂ ਪਾਈਆਂ ਨੇ ਜਾਣਕਾਰੀ ਲਈ, ਉਦੋਂ ਬਾਅਦ ਲੋਨਾਂ ਦੇ ਵਿੱਚ ਕਿੰਨੀਆਂ ਕੁ ਲੋਕਾਂ ਨੂੰ ਪ੍ਰੋਬਲਮਾਂ ਨੇ, ਮੈਂ ਸੋਚ ਵੀ ਨਹੀਂ ਸੀ ਸਕਦਾ, ਪਰ ਬਹੁਤ ਹੀ ਜ਼ਿਆਦਾ ਮੈਸੇਜ ਔਰ ਬਹੁਤ ਹੀ ਜ਼ਿਆਦਾ ਟੈਲੀਫੋਨ ਆ ਰਹੇ ਨੇ, ਜਿਹਦੇ 'ਚ ਵੱਖੋ ਵੱਖਰੀਆਂ ਸਮੱਸਿਆਵਾਂ ਨੇ। ਲੇਕਿਨ ਉਹਨਾਂ ਦੇ ਵਿੱਚ ਇੱਕ ਮੇਨ ਸਮੱਸਿਆ ਜਿਹੜੀ ਆ, ਉਹ ਇਹ ਹੈਗੀ ਕਿ ਜਦੋਂ ਇੱਕ ਲੋਨ ਲੈਣ ਵਾਲੇ ਵਿਅਕਤੀ ਦੀ ਡੈਥ ਹੋ ਜਾਂਦੀ ਆ, ਤਾਂ ਉਹਦੇ ਬੱਚੇ ਕੀ ਕਰਨ ਜਾਂ ਉਹਦੀ ਪਤਨੀ ਕੀ ਕਰੇ। ਇਹ ਸਵਾਲ ਜਿਹੜਾ ਸਭ ਤੋਂ ਵੱਡਾ ਅੱਜ ਆਪਾਂ ਐਡਰੈਸ ਕਰਨ ਲੱਗੇ ਹੋਏ ਆ ਕਿ ਅਗਰ ਤੁਹਾਡੇ ਪਿਤਾ ਜੀ ਦੀ ਜਾਂ ਤੁਹਾਡੇ ਪਤੀ ਦੀ ਮੌਤ ਹੋ ਗਈ ਹੈ, ਉਸ ਦੇ ਵਿੱਚ ਅਸੀਂ ਕੀ ਕਰੀਏ। ਉਹਦੇ ਵਿੱਚ ਦੋਸਤੋ, ਕਿੱਥੇ ਔਰ ਕਿਵੇਂ ਸਾਡਾ ਪੂਰਾ ਲੋਨ ਮਾਫ ਹੋ ਸਕਦਾ, ਇਹਦੇ ਤੇ ਵੀ ਮੈਂ ਤੁਹਾਨੂੰ ਜਾਣਕਾਰੀ ਦਿੰਨਾ। ਦੋ ਤਰ੍ਹਾਂ ਦੇ ਲੋਨ ਹੁੰਦੇ ਨੇ ਦੋਸਤੋ, ਜਿਹਦੇ ਚ ਸਿਕਿਉਰ ਲੋਨ ਹੁੰਦਾ, ਇੱਕ ਅਨਸਿਕਿਉਰ ਲੋਨ ਹੁੰਦਾ, ਯਾਨੀ KKC ਜਿਹੜੀ ਆਪਣੀ ਲਿਮਟ ਹੁੰਦੀ ਹੈ ਤੇ ਇੱਕ ਇਹ ਜਿਹੜੀ ਆਪਣੀ ਫਸਲ ਤੇ ਲਈ ਹੁੰਦੀ ਹੈ। ਇੱਕ ਜਿਹੜਾ ਸਿਕਿਉਰ ਲੋਨ ਹੁੰਦਾ, ਜਿਹਦੇ ਚ ਆਪਾਂ ਨੇ ਮਾਰਗੇਜ ਲੋਨ ਵੀ ਕਹਿ ਦਿੰਦੇ ਆ ਉਹਨੂੰ, ਆਪਣੀ ਪ੍ਰਾਪਰਟੀ ਰੱਖ ਕੇ, ਘਰ ਰੱਖ ਕੇ ਉਹਦੇ ਅਗੇਂਸਟ ਲੋਨ ਲਿਆ ਹੁੰਦਾ ਹੈਗਾ, ਇੱਕ ਉਹ ਲੋਨ ਹੁੰਦਾ ਹੈਗਾ। ਜਦੋਂ ਦੋਸਤੋ ਲੋਨ ਲੈਣ ਵਾਲੇ ਦੀ ਡੈਥ ਹੋ ਜਾਂਦੀ ਹੈ, ਤਾਂ ਬੈਂਕ ਆਮ ਤੌਰ ਤੇ ਜਿਹੜਾ ਹੈਗਾ 35% ਵਿਆਜ ਮਾਫ ਕਰਕੇ ਉਹਦੇ ਚ 35% ਤੁਹਾਡੀ ਜਿਹੜੀ ਮੂਲ ਰਕਮ ਦੇ ਵਿੱਚੋਂ ਵੀ ਮਾਫ ਕਰ ਦਿੰਦੇ ਨੇ। ਲੇਕਿਨ ਬਹੁਤ ਬੈਂਕ ਇਸ ਤਰ੍ਹਾਂ ਦੇ ਨੇ ਜਿਹੜੇ ਤੁਹਾਨੂੰ ਡਰਾਉਂਦੇ ਨੇ, ਤੁਹਾਨੂੰ ਕਹਿੰਦੇ ਨੇਗੇ ਕਿ ਅਸੀਂ ਮਾਫ ਨਹੀਂ ਕਰਾਂਗੇ ਤੇ ਤੁਹਾਨੂੰ ਉਹਦੇ ਲਈ ਨੋਟਿਸ ਵਗੈਰਾ ਭੇਜ ਦਿੰਦੇ ਨੇ ਤੇ ਤੁਹਾਡੀ ਆਕਸ਼ਨ ਦੀ ਤੁਹਾਨੂੰ ਧਮਕੀ ਦਿੰਦੇ ਨੇ ਕਿ ਅਸੀਂ ਆਕਸ਼ਨ ਕਰਾਂਗੇ। ਪਹਿਲਾਂ ਕੋਸ਼ਿਸ਼ ਕਰੋ ਕਿ ਅਗਰ ਸਿਕਿਉਰ ਲੋਨ ਦੇ ਵਿੱਚ ਤੁਹਾਨੂੰ 35% ਤੱਕ ਉਹ ਮਾਫੀ ਦਿੰਦੇ ਨੇ, ਜਿਹੜੀ ਕਿ ਵੱਧ ਕੇ 50% ਤੱਕ ਵੀ ਮੂਲ ਦੇ ਵਿੱਚ ਹੋ ਸਕਦੀ ਹੈ, ਕਿ ਤੁਸੀਂ ਉਹਨਾਂ ਨਾਲ ਐਡਜਸਟਮੈਂਟ ਕਰੋ। ਲੇਕਿਨ ਫਿਰ ਵੀ ਅਗਰ ਕੋਈ ਬੈਂਕ ਇਸ ਗੱਲ ਦੇ ਲਈ ਤੁਹਾਨੂੰ ਨਹੀਂ ਮੰਨਦਾ, ਹੋ ਸਕਦਾ ਉਹ ਤੁਹਾਨੂੰ 13(4 ਦੇ ਵਿੱਚ ਨੋਟਿਸ ਦੇ ਦਿੰਦੇ ਨੇ। ਤੁਹਾਨੂੰ ਜਦੋਂ ਨੋਟਿਸ ਭੇਜਦੇ ਨੇ 13(4 ਦਾ ਜਾਂ 13(2 ਦਾ ਜਿਹੜਾ ਨੋਟਿਸ ਹੁੰਦਾਗਾ, ਤੁਸੀਂ ਫਿਰ ਉਹਦੇ ਅਗੇਂਸਟ ਦੇ ਵਿੱਚ ਰਿਟ ਪਟੀਸ਼ਨ ਹਾਈ ਕੋਰਟ ਪਾ ਸਕਦੇ ਹੋ, ਜਿਹਦੇ 'ਚ ਤੁਸੀਂ 226 ਆਰਟੀਕਲ ਦੇ ਤਹਿਤ ਤੁਸੀਂ ਸਟੇ ਲੈ ਸਕਦੇ ਹੋ ਔਰ ਉੱਥੇ ਤੁਹਾਨੂੰ ਹਾਈ ਕੋਰਟ ਸਟੇ ਦੇ ਦਿੰਦਾ ਹੈ ਔਰ ਤੁਸੀਂ ਉੱਥੇ ਇਹ ਰਿਟ ਪਟੀਸ਼ਨ ਰਾਹੀਂ ਹਾਈ ਕੋਰਟ ਨੂੰ ਇਹ ਕਹਿ ਸਕਦੇ ਹੋ, ਤੁਹਾਡਾ ਵਕੀਲ, ਕਿ ਜਿਹੜਾ ਬੈਂਕ ਨੂੰ ਡਾਇਰੈਕਸ਼ਨ ਦਿੱਤਾ ਜਾਵੇ ਕਿ ਬੈਂਕ ਸਾਡੇ ਨਾਲ ਉਹ ਕਰੇ, ਆਪਣਾ ਐਡਜਸਟਮੈਂਟ ਕਰੇ, ਕਿਉਂਕਿ ਬੈਂਕ ਸਾਤੋਂ ਧੱਕੇ ਨਾਲ ਸਾਡੀ ਜਿਹੜੀ ਪ੍ਰਾਪਰਟੀ ਆ ਉਹਨੂੰ ਸੇਲ ਕਰਨੀ ਚਾਹੁੰਦਾ ਹੈਗਾ। ਸਾਡੇ ਘਰੇ ਕੋਈ ਵੀ ਕਮਾਉਣ ਵਾਲਾ ਨਹੀਂ ਰਿਹਾ, ਸਾਡਾ ਜਿਹੜਾ ਮੇਨ ਕਮਾਊ ਸੀਗਾ ਉਹਦੀ ਡੈਥ ਹੋ ਚੁੱਕੀ ਹੈ। ਇਸ ਕਾਰਨ ਕਰਕੇ ਜਿਹੜਾ ਬੈਂਕ ਨੂੰ ਡਾਇਰੈਕਸ਼ਨ ਦਿੱਤਾ ਜਾਵੇ ਤਾਂ ਹਾਈ ਕੋਰਟ ਐਸੇ ਕੇਸਾਂ ਦੇ ਵਿੱਚ ਬੈਂਕ ਨੂੰ ਡਾਇਰੈਕਸ਼ਨ ਦੇ ਦਿੰਦਾ ਹੈ ਕਿ ਇਹਨਾਂ ਦੇ ਨਾਲ ਐਡਜਸਟਮੈਂਟ ਕੀਤੀ ਜਾਵੇ, ਜੇ ਬੈਂਕ ਤੁਹਾਡੇ ਨਾਲ ਐਡਜਸਟਮੈਂਟ ਨਹੀਂ ਕਰਦਾ, ਤੁਹਾਨੂੰ ਨੋਟਿਸ ਵਗੈਰਾ ਭੇਜਦਾ ਹੈ। ਔਰ ਇਸੇ ਤਰ੍ਹਾਂ ਜੇਕਰ ਜਿਹੜੀ KCC ਆਪਣੀ ਲਿਮਟ ਹੈ, ਜਿਹੜੀ ਅਨਸਿਕਿਉਰ ਲੋਨ ਹੈ, ਅਨਸਿਕਿਉਰ ਲੋਨ ਦੇ ਵਿੱਚ ਤੁਹਾਨੂੰ ਪੂਰੇ ਦਾ ਪੂਰਾ ਜਿਹੜਾ ਲੋਨ ਹੈ, ਯਾਨੀ ਕਿ ਤੁਹਾਡੀ ਲਿਮਟ ਹੈ, ਉਹ ਬੈਂਕ ਨੇ ਮਾਫ ਕਰਨੀ ਹੁੰਦੀ ਹੈਗੀ, ਮਾਫ ਕਰਨੀ ਪੈਂਦੀ ਆ ਜਾਂ ਕਰ ਦਿੰਦੀ ਆ ਬੈਂਕ, ਜਦੋਂ ਤੁਸੀਂ ਦੱਸਦੇ ਹੋ ਕਿ ਸਾਡਾ ਜਿਹੜਾ ਕਮਾਉਣ ਵਾਲਾ ਸੀਗਾ ਉਹਦੀ ਡੈਥ ਹੋ ਚੁੱਕੀ ਹੈ, ਹੁਣ ਅਸੀਂ ਬੈਂਕ ਦੇ ਪੈਸੇ ਨਹੀਂ ਮੋੜ ਸਕਦੇ। ਔਰ ਅਗਰ ਇੱਕ ਚੀਜ਼ ਦੂਸਰੀ ਹੋਰ ਦੋਸਤੋ, ਆਮ ਜਿਹੜੇ ਸਿਕਿਉਰ ਲੋਨ ਹੁੰਦੇ ਨੇ ਉਹਨਾਂ ਦੇ ਵਿੱਚ, ਯਾਨੀ ਕਿ ਜਿਵੇਂ ਘਰਾਂ ਦੇ ਲੋਨ ਨੇ, ਹੋਰ ਨੇ, ਉਹਨਾਂ ਦੇ ਵਿੱਚ ਬੀਮਾ ਕਰਿਆ ਹੁੰਦਾ। ਅਸੀਂ ਕੀ ਕਰਦੇ ਹਾਂ, ਜਦੋਂ ਸਾਡਾ ਬੰਦਾ ਦੀ ਡੈਥ ਹੋ ਜਾਂਦੀ ਆ, ਅਸੀਂ ਤਾਂ ਹੱਬੜ ਬਾਏ ਬੈਂਕ ਤੋਂ ਡਰਦੇ ਹੀ ਪੈਸੇ ਭਰ ਦਿੰਦੇ ਆ, ਜਦੋਂ ਕਿ ਤੁਸੀਂ ਪਹਿਲਾਂ ਬੈਂਕ ਤੋਂ ਸਾਰੇ ਡਾਕੂਮੈਂਟ, ਕੇਸ ਮੰਗੋ ਕਿ ਜਿਹੜਾ ਕੇਸ ਕੀਤਾ ਸੀਗਾ ਉਹਦੇ ਸਾਨੂੰ ਡਾਕੂਮੈਂਟ ਦਿਓ, ਕਿਉਂਕਿ ਜ਼ਿਆਦਾਤਰ ਬੈਂਕ ਨੇ ਜਿਹੜੇ ਉਹ ਲੋਨ ਕਰਦੇ ਸਮੇਂ ਤੁਹਾਡਾ ਬੀਮਾ ਕਰ ਦਿੰਦੇ ਨੇ, ਤੁਹਾਡਾ ਇੰਸ਼ੋਰੈਂਸ ਕਰ ਦਿੰਦੇ ਨੇ। ਤੁਹਾਡਾ ਇੰਸ਼ੋਰੈਂਸ ਪਹਿਲਾਂ ਤੁਹਾਡੇ ਕੋਲੋਂ ਕੱਟ ਲਿਆ ਹੁੰਦਾ ਹੈਗਾ, ਉਹਦੇ ਪੈਸੇ ਇੰਸ਼ੋਰੈਂਸ ਨੇ ਲੈ ਲਏ ਹੁੰਦੇ ਨੇ। ਜੇਕਰ ਤੁਹਾਡੇ ਕੇਸ ਦੇ ਵਿੱਚ ਇੰਸ਼ੋਰੈਂਸ ਹੋਇਆ ਹੋਇਆ ਤਾਂ ਉਹ ਪੂਰੀ ਦੀ ਪੂਰੀ ਰਕਮ ਹੈ ਜਿਹੜੀ ਲੋਨ ਹੈ ਉਹ ਇੰਸ਼ੋਰੈਂਸ ਕੰਪਨੀ ਨੇ ਭਰਨੀ ਹੁੰਦੀ ਹੈ। ਇਹ ਤੁਹਾਡਾ ਅਧਿਕਾਰ ਹੈ, ਤੁਹਾਡਾ ਹੱਕ ਹੈ ਕਿ ਤੁਸੀਂ ਬੈਂਕ ਤੋਂ ਆਪਣੇ ਕਾਗਜ਼ ਮੰਗੋ ਕਿ ਜਿਹੜਾ ਮੇਰਾ ਲੋਨ ਮੇਰੇ ਡੈਡੀ ਨੇ ਕੀਤਾ ਸੀਗਾ ਅਪਲਾਈ, ਉਹਦੇ ਮੈਨੂੰ ਕਾਗਜ਼ ਦਿਖਾਏ ਜਾਣ ਕਿ ਇਹਦੇ 'ਚ ਬੀਮਾ ਹੋਇਆ ਜਾਂ ਨਾ ਹੋਇਆ। ਜੇਕਰ ਬੀਮਾ ਹੋਇਆ ਹੋਇਆ ਤਾਂ ਇਹ ਲੋਨ ਨੂੰ ਸਾਰੇ ਦੇ ਸਾਰੇ ਨੂੰ ਜਿਹੜੀ ਬੀਮਾ ਕੰਪਨੀ ਆ ਉਹ ਭਰਦੀ ਹੈ। ਲੇਕਿਨ ਜੇਕਰ ਤੁਸੀਂ ਅਪਲਾਈ ਹੀ ਨਹੀਂ ਕਰੋਗੇ, ਜੇ ਤੁਸੀਂ ਕਾਗਜ਼ ਹੀ ਨਹੀਂ ਲਓਗੇ, ਤਾਂ ਬੈਂਕ ਤਾਂ ਕਹੇਗੀ ਕਿ ਤੁਸੀਂ ਭਰੋ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਹੈਗਾ ਕਿ ਕਿਹੜਾ ਬੈਂਕ ਬੀਮੇ ਵਾਲੀ ਕੰਪਨੀ ਨਾਲ ਮੱਥਾ ਮਾਰੂਗਾ। ਲੇਕਿਨ ਅਗਰ ਤੁਸੀਂ ਇਸ ਗੱਲ ਦੇ ਵਿੱਚ ਪੂਰਾ ਸਤਰਕ ਹੋਗੇ ਜਾਂ ਮਤਲਬ ਤੁਸੀਂ ਜਾਗਰੂਕ ਹੋਗੇ, ਤਾਂ ਤੁਸੀਂ ਬੈਂਕ ਤੋਂ ਪੂਰਾ ਫਾਈਲ ਮੰਗੋ। ਫਾਈਲ ਮੰਗ ਕੇ ਉਹਦੇ ਤੇ ਜਿਹੜੀ ਚੈੱਕ ਕਰੋ ਕਿ ਜੇਕਰ ਬੀਮਾ ਹੋਇਆ ਹੋਇਆ ਤਾਂ ਬੀਮੇ ਦਾ ਤੁਹਾਡੇ ਕੋਲ ਹੱਲ ਹੈਗਾ। ਜੇਕਰ ਬੀਮਾ ਨਹੀਂ ਹੋਇਆ ਹੋਇਆ, ਤੁਹਾਡੇ ਨਾਲ ਬੈਂਕ ਧੱਕਾ ਕਰਦੀ ਆ, ਤਾਂ ਤੁਸੀਂ ਜੇ ਤਾਂ ਐਡਜਸਟਮੈਂਟ ਕਰ ਲੈਂਦੀ ਆ ਤਾਂ ਠੀਕ ਹੈ। ਅਗਰ ਐਡਜਸਟਮੈਂਟ ਨਹੀਂ ਕਰਦੀ ਤਾਂ ਜੋ ਮੈਂ ਤੁਹਾਨੂੰ ਦੱਸਿਆ 226 ਆਰਟੀਕਲ ਦੇ ਤਹਿਤ ਤੁਸੀਂ ਹਾਈ ਕੋਰਟ ਜਾ ਸਕਦੇ ਹੋ। ਹਾਈ ਕੋਰਟ ਡਾਇਰੈਕਸ਼ਨ ਦੇ ਕੇ ਬੈਂਕ ਤੋਂ ਤੁਹਾਡੀ ਐਡਜਸਟਮੈਂਟ ਕਰਵਾਵੇਗੀ। KCC bank, KKC ਜਿਹੜੀ ਬੈਂਕ ਤੁਹਾਡਾ ਆਪਣਾ ਹੁੰਦਾ ਲਿਮਟ, ਪੰਜਾਬੀ 'ਚ ਮੈਂ ਕਹਿ ਲੈਣਾ, ਕਾਹਨੂੰ ਅੰਗਰੇਜ਼ੀ 'ਚ ਮੱਥਾ ਮਾਰਨਾ, ਜਿਹੜੀ ਲਿਮਟ ਹੈਗੀ ਫਸਲ ਤੇ ਜਿਹੜੀ ਆਪਾਂ ਲਿਮਟ ਲੈਂਦੇ ਆ, ਜਿਵੇਂ ਅਨਸਿਕਿਉਰ ਲੋਨ ਲੈ ਲਓ, ਜਿਹੜੇ ਵੀ ਅਨਸਿਕਿਉਰ ਲੋਨ ਹੁੰਦੇ ਨੇ ਜਿਨ੍ਹਾਂ 'ਚ ਆਪਾਂ ਪ੍ਰਾਪਰਟੀ ਵਗੈਰਾ ਨਹੀਂ ਦਿੰਦੇ, ਉਹ ਪੂਰੇ ਦੇ ਪੂਰੇ ਮਾਫ ਹੋ ਜਾਂਦੇ ਨੇ। ਉਹਦੇ 'ਚ ਤੁਸੀਂ ਆਪਣੀ ਥੋੜੀ ਜੀ ਮਤਲਬ ਸਤਰਕਤਾ ਜ਼ਰੂਰ ਦਿਖਾਉਣੀ ਹੁੰਦੀ ਆ, ਤੁਹਾਨੂੰ ਜਾਗਰੂਕਤਾ ਹੋਣੀ ਚਾਹੀਦੀ ਹੈ ਤੇ ਉੱਥੇ ਤੁਸੀਂ ਪੂਰੇ ਦਾ ਪੂਰਾ ਬੈਂਕ ਤੋਂ ਲੋਨ ਆਪਣਾ ਮਾਫ ਕਰਾ ਸਕਦੇ ਹੋ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਵੱਧ ਤੋਂ ਵੱਧ ਜਾਣਨ ਵਾਲੇ ਵੀ ਇਸ ਵੀਡੀਓ ਦਾ ਫਾਇਦਾ ਚੱਕ ਸਕਣ। ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਹੁੰਨਾਗਾ, ਕੋਈ ਫਰਕ ਤੁਹਾਡਾ ਖਰਚਾ ਨਹੀਂ ਆਉਂਦਾ, ਸ਼ੇਅਰ ਹੀ ਕਰਨਾਗਾ, ਅੱਗੇ ਕੋਈ ਦੇਖ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।